ਖੇਡਾਂ ਦਾ ਸ਼ੌਕੀਨ ਸੀ, ਖੇਡਦੇ ਹੋਏ ਬਾਂਹ ਦੇ ਉੱਤੇ ਸੱਟ ਲੱਗਦੀ ਹੈ। ਉਸ ਸੱਟ ਦਾ ਇਲਾਜ ਦੇ ਲਈ ਮਾਪੇ ਤੇ ਬੱਚਾ ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ।
ਮੇਰੇ ਮੁੰਡੇ ਦੀ ਬਾਂਹ ਟੁੱਟ ਗਈ, ਮੇਰੇ ਇਲਾਜ ਲਈ ਕੋਈ ਕਿਸੇ ਨੇ ਬਾਂਹ ਨਹੀਂ ਫੜੀ ਜੀ। ਆਹ ਦੇਖੋ ਜੀ, ਮੈਨੂੰ 2 ਸਾਲ ਹੋ ਗਏ ਜੀ। ਮੈਂ ਗੱਲ ਕਰਜ਼ੇ ਦੇ ਥੱਲੇ ਵੀ ਆ ਗਿਆ ਜੀ। ਪੜ੍ਹਨ ਨੂੰ ਬਹੁਤ ਲਾਇਕ ਆ ਜੀ, ਖੇਡਣ ਨੂੰ ਵੀ ਬਹੁਤ ਲਾਇਕ ਤੇ ਮੈਡਲ ਜਿੱਤੇ ਹੋਏ ਨੇ ਜੀ, ਮਤਲਬ ਸਕੂਲ ਵੱਲੋਂ ਜੀ, ਤੇ ਟਰੋਫੀਆਂ ਜਿੱਤੀਆਂ ਹੋਈਆਂ ਨੇ ਜੀ। ਆਪ ਕਿਤੋਂ ਮੈਂ ਆਪਣਾ ਹਿੱਲਾ ਕਰਕੇ, ਮੈਂ ਆਪਣਾ ਲੋਨ ਚੱਕ ਕੇ, ਮੇਰੇ ਕੋਲ ਸਾਰਾ ਪ੍ਰੂਫ ਪਿਆ, ਠੀਕ ਹੈ। ਮੈਂ ਆਪਣੇ ਬੱਚੇ ਦੀ ਬਾਂਹ ਕਰੂੰ, ਮੈਨੂੰ ਸਰਕਾਰ ਵੱਲੋਂ ਕੋਈ ਮੈਨੂੰ ਉਹ ਜ਼ਰੂਰਤ ਨਹੀਂ ਆਈ ਹੈਗੀ ਜੀ। ਮੁੰਡਾ ਰੋਂਦਾ ਮੇਰੇ, ਮੁੰਡਾ ਰਾਤ ਨੂੰ ਕਹਿੰਦਾ ਮੇਰੀ ਬਾਂਹ ਨਹੀਂ ਲੋਟ ਹੁੰਦੀ, ਵੀ ਮੁੰਡੇ ਫੁੱਟਬਾਲ ਖੇਡਦੇ ਜਾਂ ਉਹ ਖੇਡਦੇ ਨੇ, ਵੀ ਡੈਡੀ ਮੇਰੀ ਬਾਂਹ ਲੋਟ ਕਰਵਾ ਦਿਓ। ਕੋਈ ਚੀਜ਼ ਦਾ ਨਸ਼ਾ ਨਹੀਂ ਮੈਨੂੰ ਜੀ, ਜਾਂ ਮੈਂ ਕਿਸੇ ਦੇ ਬਰਖਲਾਫ ਨਹੀਂ, ਜਾਂ ਮੈਨੂੰ ਕੋਈ ਮਦਦ ਤਾਂ ਕਰੋ ਜੀ ਮੇਰੀ। ਮੈਂ ਬਸ ਇਹੀ ਕਹਿਣਾ ਜੀ ਸਰਕਾਰ ਵੱਲੋਂ, ਬਸ ਜੀ ਮੇਰੇ ਮੁੰਡੇ ਦੀ ਬਾਂਹ ਲੋਟ ਕਰ ਦਿਓ ਜੀ।
ਤੁਸੀਂ ਆਪ ਕੀ ਕੰਮ ਕਰਦੇ ਹੋ?
ਮੈਂ ਜੀ ਲੈਂਟਰਾਂ ਦੇ ਕੰਮ ਕਰਦਾ, ਮਜ਼ਦੂਰੀ ਓ ਕਰਦਾ ਜੀ ਮੈਂ ਤਾਂ।
ਅਸੀਂ ਆਪਣੇ ਅਦਾਰੇ ਵੱਲੋਂ ਅਪੀਲ ਕਰਦੇ ਹਾਂ ਸਮਾਜ ਸੇਵੀ ਸੰਸਥਾਵਾਂ ਨੂੰ, ਸਰਕਾਰ ਨੂੰ ਵੀ ਕਿ ਇਸ ਨੌਜਵਾਨ ਦਾ ਇਲਾਜ ਕਰਾਇਆ ਜਾਵੇ।
ਮੇਰਾ ਜੀ ਫਤਿਹਗੜ੍ਹ ਸਾਹਿਬ ਆ ਜ਼ਿਲ੍ਹਾ ਜੀ ਮੇਰਾ, ਤਹਿਸੀਲ ਮੇਰੀ ਅਮਲੋਹ ਆ ਜੀ, ਪਿੰਡ ਮੇਰਾ ਸਲਾਣਾ ਜੀ। ਮੇਰਾ ਨੰਬਰ ਆ ਜੀ 98550 ਜੀ 37144 ਜੀ। ਦੁਬਾਰਾ ਜੀ ਫੇਰ ਦੱਸ ਦਿੰਦਾ, ਮੇਰਾ ਨੰਬਰ 98550 ਜੀ 37144 ਜੀ।
ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਗਰੁੱਪਾਂ ਦੇ ਵਿੱਚ, ਤਾਂ ਜੋ ਇਸ ਬੱਚੇ ਦਾ ਭਵਿੱਖ ਸੁਰੱਖਿਅਤ ਹੋ ਸਕੇ। ਇਹ ਛੋਟਾ ਬੱਚਾ ਜਿਸ ਦੀ ਸ਼ਰਟ ਉੱਤੇ ਪੰਜਾਬ ਲਿਖਿਆ, ਪਰ ਪੰਜਾਬ ਦੇ ਵਿੱਚ ਹੀ ਰੁਲਦਾ ਫਿਰਦਾ ਹੈ। ਖੇਡਾਂ ਦਾ ਸ਼ੌਕੀਨ ਸੀ, ਖੇਡਦੇ ਹੋਏ ਬਾਂਹ ਦੇ ਉੱਤੇ ਸੱਟ ਲੱਗਦੀ ਹੈ। ਉਸ ਸੱਟ ਦਾ ਇਲਾਜ ਦੇ ਲਈ ਮਾਪੇ ਤੇ ਬੱਚਾ ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ, ਪਰ ਪ੍ਰਸ਼ਾਸਨਿਕ ਅਧਿਕਾਰੀ ਹੋਣ ਜਾਂ ਸਰਕਾਰ ਦੇ ਨੁਮਾਇੰਦੇ ਹੋਣ, ਉਹ ਇਹਨਾਂ ਦੀ ਬਾਂਹ ਨਹੀਂ ਫੜ ਰਹੇ। ਇਹਨਾਂ ਦਾ ਦਾਅਵਾ ਹੈ ਤੇ ਇਹਨਾਂ ਦੀ ਕਿਹਾ ਜਾ ਰਿਹਾ ਇਹਨਾਂ ਵੱਲੋਂ ਕਿ ਸਾਡੀ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਜਾਂ ਸਰਕਾਰੀ ਅਧਿਕਾਰੀ ਨੇ ਜਾਂ ਸਰਕਾਰੀ ਹਸਪਤਾਲਾਂ ਨੇ ਕਿਸੇ ਨੇ ਵੀ ਬਾਂਹ ਨਹੀਂ ਫੜੀ, ਤੇ ਜੋ ਖੇਡਾਂ ਦਾ ਸ਼ੌਕੀਨ ਸੀ ਨੌਜਵਾਨ, ਅੱਜ ਉਹ ਆਪਣੀ ਬਾਂਹ ਦੇ ਇਲਾਜ ਲਈ ਦਰ-ਦਰ ਦੀਆਂ ਠੋਕਰਾਂ ਖਾ ਰਿਹਾ। ਹਾਲਾਂਕਿ ਸਰਕਾਰਾਂ ਦਾਅਵਾ ਕਰਦੀਆਂ ਨੇ ਕਿ ਖੇਡਾਂ ਦੀ ਗੱਲ ਹੋਵੇ, ਸਿਹਤ ਦੀ ਗੱਲ ਹੋਵੇ, ਦੋਵਾਂ ਉੱਤੇ ਅਸੀਂ ਪ੍ਰਮੁੱਖਤਾ ਦੇ ਨਾਲ ਅਸੀਂ ਫੰਡ ਵੀ ਜਾਰੀ ਕਰਦੇ ਹਾਂ, ਸਾਡੀ ਖਾਸ ਤੌਰ ਤੇ ਨਜ਼ਰ ਰਹਿੰਦੀ ਹੈ। ਇਸ ਤਰੀਕੇ ਦੇ ਦਾਅਵੇ ਮੌਜੂਦਾ ਪੰਜਾਬ ਸਰਕਾਰ ਵੱਲੋਂ ਕੀਤੇ ਜਾਂਦੇ ਨੇ। ਇਸ ਬੱਚੇ ਦੇ ਨਾਲ ਕੀ ਘਟਨਾ ਵਾਪਰੀ ਹੈ, ਕੀ ਭਾਣਾ ਵਾਪਰ ਗਿਆ, ਇਹਨਾਂ ਦੇ ਮਾਪਿਆਂ ਤੋਂ ਜਾਣ ਲੈਂਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਕੀ ਹੋਇਆ, ਕਿਉਂਕਿ ਬਹੁਤ ਛੋਟੀ ਉਮਰ ਹੈ, ਇਸ ਛੋਟੀ ਉਮਰ ਦੇ ਵਿੱਚ ਇਸ ਤਰੀਕੇ ਦੇ ਨਾਲ ਤੁਸੀਂ ਦਰ-ਦਰ ਦੀਆਂ ਠੋਕਰਾਂ ਖਾਂਦੇ ਫਿਰਦੇ ਹੋ।
ਮੇਰਾ ਜਵਾਕ ਬਹੁਤ ਵਧੀਆ ਸੀ, ਪੜ੍ਹਨ ਨੂੰ ਬਹੁਤ ਲਾਇਕ ਆ ਜੀ, ਖੇਡਣ ਨੂੰ ਵੀ ਬਹੁਤ ਲਾਇਕ ਤੇ ਮੈਡਲ ਜਿੱਤੇ ਹੋਏ ਨੇ ਜੀ, ਮਤਲਬ ਸਕੂਲ ਵੱਲੋਂ ਜੀ, ਤੇ ਟਰੋਫੀਆਂ ਜਿੱਤੀਆਂ ਹੋਈਆਂ ਨੇ ਜੀ। ਸ਼ਾਮ ਨੂੰ ਜੋ ਭੱਜਣ ਗਿਆ ਜੀ, ਇਹ ਅਚਾਨਕ ਜਾਂ ਧੱਕਾ ਵੱਜ ਗਿਆ ਜੀ ਕਿਸੇ ਨੇ ਜਾਂ ਰੇਟਿਆ ਗਿਆ ਜੀ, ਮੇਰੇ ਮੁੰਡੇ ਦੀ ਬਾਂਹ ਟੁੱਟ ਗਈ। ਮੇਰੇ ਇਲਾਜ ਲਈ ਕੋਈ ਕਿਸੇ ਨੇ ਬਾਂਹ ਨਹੀਂ ਫੜੀ ਜੀ। ਆਹ ਦੇਖੋ ਜੀ, ਮੈਨੂੰ 2 ਸਾਲ ਹੋ ਗਏ ਜੀ। ਮੈਂ ਗੱਲ ਕਰਜ਼ੇ ਦੇ ਥੱਲੇ ਵੀ ਆ ਗਿਆ ਜੀ। ਮਤਲਬ ਹੁਣ ਮੈਨੂੰ ਸਰਕਾਰ ਹੀ ਨੇ ਤਾਂ ਮੈਨੂੰ ਨਫ਼ਰਤ ਤੇ ਮੋੜਤੀ ਜੀ।
ਸਰਕਾਰੀਆਂ ਨੇ ਮੈਨੂੰ ਤਾਂ ਨਫ਼ਰਤ ਮੋੜਤੀ ਜੀ, ਮਤਲਬ ਕਹਿੰਦੇ ਵੀ ਇਹਦਾ ਤਾਂ ਇਲਾਜ ਹੀ ਨਹੀਂ ਹੈਗਾ ਜੀ, ਵੀ ਜਿੱਥੇ ਮਰਜ਼ੀ ਜਾ। ਹੁਣ ਪ੍ਰਾਈਵੇਟ ਮੈਂ ਲੈ ਦਿਖਾਇਆ ਜੀ, ਪ੍ਰਾਈਵੇਟਾਂ ਨੇ ਮੈਨੂੰ 80-80 ਲੱਖ ਲੱਖ, 1.5-1.5 ਲੱਖ ਰੁਪਈਏ ਮੈਨੂੰ ਉਹ ਦਿੱਤਾ, ਆਫਰ ਦਿੱਤੀ ਆ, ਕਹਿੰਦਾ ਵੀ ਇੰਨੇ ਪੈਸੇ ਲੱਗਣਗੇ, ਤੇਰਾ ਇਲਾਜ ਹੈਗਾ। ਜਦ ਪ੍ਰਾਈਵੇਟ ਕਹਿੰਦੇ ਨੇ ਵੀ ਸਰਕਾਰੀ ਵਾਲੇ ਕਾਹਤੋਂ ਨਹੀਂ ਇਲਾਜ ਕਰਦੇ ਜੀ। ਹੁਣ ਮੈਂ ਆਪ ਕਿਤੋਂ ਮੈਂ ਆਪਣਾ ਹਿੱਲਾ ਕਰਕੇ ਮੈਂ ਆਪਣਾ ਲੋਨ ਚੱਕ ਕੇ, ਮੇਰੇ ਕੋਲ ਸਾਰਾ ਪ੍ਰੂਫ ਪਿਆ, ਠੀਕ ਹੈ, ਮੈਂ ਆਪਣੇ ਬੱਚੇ ਦੀ ਬਾਂਹ ਕਰੂੰ। ਮੈਨੂੰ ਸਰਕਾਰ ਵੱਲੋਂ ਕੋਈ ਮੈਨੂੰ ਉਹ ਜ਼ਰੂਰਤ ਨਹੀਂ ਆਈ ਹੈਗੀ ਜੀ। ਮੈਂ ਕਹਿੰਦਾ ਵੀ ਮੇਰੇ ਬੱਚੇ ਦੀ ਦੁਬਾਰਾ ਬਾਂਹ ਲੋਟ ਹੋ ਜਾਵੇ, ਮੈਂ ਇਹੀ ਪ੍ਰਾਰਥਨਾ ਕਰੂੰਗਾ ਜੀ। ਮੈਂ ਸਾਰਿਆਂ ਨੂੰ ਸਿਰ ਝੁਕਾਉਣਾ ਸਾਰੇ ਪਿੰਡ ਵੱਲੋਂ ਵੀ, ਵੀ ਮੇਰੇ ਬੱਚੇ ਦੀ ਬਾਂਹ ਲੋਟ ਹੋ ਜਾਵੇ ਜੀ, ਬਸ ਮੈਂ ਇਹੀ ਕਹਿੰਦਾ ਜੀ।
ਅੱਛਾ, ਕਿਹੜੇ ਕਿਹੜੇ ਹਸਪਤਾਲ ਦੇ ਵਿੱਚ ਗਏ ਹੋ, ਕਿੱਥੇ ਸਰਕਾਰੀ ਹਸਪਤਾਲਾਂ ਦੇ ਵਿੱਚ ਗਏ ਹੋ ਜਿੱਥੇ ਇਹ ਕਹਿੰਦੇ ਨੇ ਕਿ ਇਲਾਜ ਨਹੀਂ ਹੋਏਗਾ, ਤੇ ਕਿਹੜੇ ਪ੍ਰਾਈਵੇਟ 'ਚ ਗਏ ਹੋ ਜਿੱਥੇ ਕਹਿੰਦੇ ਨੇ ਕਿ ਇਲਾਜ ਹੋ ਜਾਏਗਾ ਜੀ?
ਪਹਿਲਾਂ ਤਾਂ ਗਿਆ ਜੀ ਮੈਂ ਖੰਨੇ ਸਰਕਾਰੀ ਸਿਵਲ ਹਸਪਤਾਲ ਜੀ, ਉਹਨਾਂ ਨੇ ਵੀ ਮੈਨੂੰ ਇਹੀ ਦਿੱਤਾ ਜੀ, ਵੀ ਕਹਿੰਦੇ ਵੀ ਨਹੀਂ ਵੀ ਮਤਲਬ ਐਕਸਰਸਾਈਜ਼ ਕਰੋ ਜੀ। ਮੈਨੂੰ 7-8 ਮਹੀਨੇ ਹੋ ਗਏ ਐਕਸਰਸਾਈਜ਼ ਕਰਦਿਆਂ ਨੂੰ, ਹੁਣ ਮੈਨੂੰ ਤੋਂ ਦੇਖ ਨਹੀਂ ਹੁੰਦਾ ਹੈਗਾ ਜੀ ਜਵਾਕ ਤਾਂ। ਫਿਰ ਮੈਨੂੰ ਮਲੋਹ ਵਾਲਿਆਂ ਨੇ ਜਵਾਬ ਦਿੱਤਾ ਜੀ, ਫਿਰ ਮੈਨੂੰ ਮੰਡੀ ਵਾਲਿਆਂ ਨੇ ਜਵਾਬ ਦਿੱਤਾ, ਗੋਬਿੰਦਗੜ੍ਹ ਮੰਡੀ 'ਚੋਂ ਜਿਹੜਾ ਜੀ, ਜਿਹੜਾ ਉੱਥੇ ਫਿਰ ਮੈਨੂੰ ਹਰਜਿੰਦਰਾ ਹਸਪਤਾਲ ਤੋਂ ਖੁਦ ਮੈਨੂੰ ਜਵਾਬ ਦਿੱਤਾ ਜੀ ਉਹਨਾਂ ਨੇ ਜੀ। ਕਹਿੰਦੇ ਵੀ ਐਕਸਰਸਾਈਜ਼ ਕਰੋ, ਇਹਦੇ ਆਹ ਆਊਗਾ ਵਾਹ ਕਰੋ। ਮੈਨੂੰ ਘੱਟੋ ਘੱਟ 3 ਮਹੀਨੇ ਤਾਂ ਹੋ ਗਏ ਜੀ। ਹੁਣ ਮੁੰਡਾ ਰੋਂਦਾ ਮੇਰੇ ਮੁੰਡਾ ਰਾਤ ਨੂੰ ਕਹਿੰਦਾ ਮੇਰੀ ਬਾਂਹ ਨਹੀਂ ਲੋਟ ਹੁੰਦੀ, ਵੀ ਮੁੰਡੇ ਫੁੱਟਬਾਲ ਖੇਡਦੇ ਨੇ ਜਾਂ ਖੇਡਦੇ ਨੇ, ਵੀ ਡੈਡੀ ਮੇਰੀ ਬਾਂਹ ਲੋਟ ਕਰਵਾ ਦਿਓ। ਹੁਣ ਹਾਰ ਕੇ ਮੈਂ ਕਰਜ਼ਾ ਚੱਕ ਕੇ, ਮੇਰੇ ਕੋਲ ਸਾਰਾ ਪ੍ਰੂਫ ਪਿਆ ਜੀ, ਜਿੱਥੋਂ ਜਿੱਥੋਂ ਆਇਆ, ਸਾਰੇ ਡਾਕਟਰਾਂ ਨੇ, ਮੋਹਰਾਂ ਨੇ, ਅਤੇ ਮੈਨੂੰ ਕਈ ਨੇ ਦੱਸਿਆ, ਬਾਬਾ ਜੀ ਨੇ, ਪਟਿਆਲੇ ਆਇਆ ਜੀ ਮੈਂ, 2 ਦਿਨ ਦਾ ਮੈਂ ਰੁਲਦਾ ਫਿਰਦਾ ਵੀ ਮਤਲਬ ਘੁੰਮ ਫਿਰ ਕੇ ਮੈਨੂੰ ਪਤਾ ਹੀ ਨਹੀਂ ਲੱਗਿਆ ਜੀ। ਜੋ ਬਾਬਾ ਜੀ ਦੇਖਦੇ ਆ ਅਤੇ ਕੀ ਕਹਿੰਦੇ ਨੇ ਜੀ, ਬਾਕੀ ਮੈਂ ਉਹਨਾਂ ਦੀ ਆਸਰੇ ਆਇਆ ਜੀ। ਬਾਕੀ ਧੰਨਵਾਦ ਕਰਦਾ ਜੀ, ਮੇਰਾ ਇੱਕ ਵਾਰ ਬਾਂਹ ਤਾਂ ਫੜ ਲਓ ਜੀ। ਮੇਰੇ ਗਲਤੀ ਮੇਰੇ ਪਿੰਡ ਮੈਂ ਇੰਨਾ ਤੱਕ ਕੋਈ ਚੀਜ਼ ਦਾ ਨਸ਼ਾ ਨਹੀਂ ਮੈਨੂੰ ਜੀ, ਜਾਂ ਮੈਂ ਕਿਸੇ ਦੇ ਬਰਖਲਾਫ ਨਹੀਂ, ਜਾਂ ਮੈਨੂੰ ਕੋਈ ਮਦਦ ਤਾਂ ਕਰੋ ਜੀ ਮੇਰੀ। ਮੈਂ ਬਸ ਇਹੀ ਕਹਿਣਾ ਵੀ ਸਰਕਾਰ ਵੱਲੋਂ ਬਸ ਜੀ ਮੇਰੇ ਮੁੰਡੇ ਦੀ ਬਾਂਹ ਲੋਟ ਕਰ ਦਿਓ ਜੀ।
ਅੱਛਾ, ਕਿਸੇ ਨੂੰ ਤੁਹਾਡੇ ਹਲਕੇ ਦੇ ਵਿਧਾਇਕ ਨੂੰ ਮਿਲੇ ਹੋਵੋਗੇ ਜਾਂ ਕਿਸੇ ਮੰਤਰੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੋਣੀ ਜਾਂ ਫਿਰ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਤੁਸੀਂ?
ਦੇਖੋ ਜੀ, ਮੈਨੂੰ ਤਾਂ ਇੰਨੀ ਨੌਲੇਜ ਨਹੀਂ, ਨਾ ਮੈਂ ਕਿਸੇ ਨੂੰ ਮਿਲਿਆ ਜੀ, ਨਾ ਕੋਈ ਮਿਲਣ ਦਿੰਦਾ ਜੀ। ਸਿੱਧੀ ਗੱਲ ਹੈ ਜੀ, ਦੋ ਵਾਰ ਪਿੰਡ ਆਉਂਦਾ ਜੀ, ਨਾ ਮੈਨੂੰ ਐ ਨਹੀਂ ਪਤਾ ਵੀ ਕਦੋਂ ਆਉਂਦਾ ਮੁੱਖ ਜਿਹੜਾ ਸਾਡਾ ਵਿਧਾਇਕ ਆ ਗੈਰੀ ਵੜਿੰਗ ਜੀ, ਉਹਨਾਂ ਨੂੰ ਹੁਣ ਕੋਸ਼ਿਸ਼ ਕਰੂੰਗਾ ਮਿਲਣ ਦੀ, ਜੇ ਮਿਲ ਜਾਵੇ ਤਾਂ ਦੇ ਦਿਆਂ, ਉਹਨਾਂ ਮੂਹਰੇ ਅਰਦਾਸ ਕਰੂੰਗਾ, ਬਸ ਮੇਰੇ ਮੁੰਡੇ ਦੀ ਬਾਂਹ ਲੋਟ ਹੋ ਜਾਵੇ ਜੀ, ਮੈਂ ਇਹੀ ਚਾਹੁੰਦਾ ਜੀ।
ਕਿੰਨਾ ਟਾਈਮ ਤੋਂ ਇਹ ਬਾਂਹ ਐਵੇਂ ਹੀ ਹੈ ਇਸ ਤਰੀਕੇ ਨਾਲ ਹੈ ਜੀ?
ਤਕਰੀਬਨ ਹੋ ਗਈ 2 ਸਾਲ ਜੀ, 2 ਸਾਲ ਹੋ ਗਏ। ਮੈਂ ਕਈ ਹਸਪਤਾਲਾਂ 'ਚ ਘੁੰਮ ਗਿਆ, ਮੇਰੇ ਕੋਲ 30-40 ਪ੍ਰੂਫ ਪਏ ਨੇ ਜੀ।
ਇਸ ਟਾਈਮ ਅੱਧੇ ਮੈਂ ਘੱਟ ਲੈ ਕੇ ਆਇਆ ਜੀ। ਹੁਣ ਮੈਨੂੰ ਪਤਾ ਨਹੀਂ ਤੀ ਹੈਗਾ ਜੀ, ਮਤਲਬ ਵੀ ਮੇਰਾ ਇੱਕਣ ਇੱਕਣ ਕੰਮ ਹੋਣਾ ਜੀ। ਬਾਕੀ ਤੁਹਾਡੇ ਸੰਯੋਗ ਨਾਲ ਮੈਂ ਸਾਰਿਆਂ ਨੂੰ ਇਹੀ ਹੱਥ ਬੰਨ੍ਹ ਕੇ ਕਹਿਣਾ, ਸਰਕਾਰ ਵੱਲੋਂ ਵੀ ਮੇਰੇ ਮੁੰਡੇ ਦੀ ਬਾਂਹ ਫੜੇ ਵੀ ਲੋਟ ਕਰ ਦੇਣੇ ਬਾਅਦ ਜੀ।
ਅੱਛਾ, ਜਦੋਂ ਸੱਟ ਲੱਗੀ ਸੀ ਉਦੋਂ ਤੁਸੀਂ ਇਹਨੂੰ ਮੁੰਡੇ ਨੂੰ ਹਸਪਤਾਲ ਲੈ ਕੇ ਗਏ ਹੋਵੋਗੇ, ਉਦੋਂ ਡਾਕਟਰਾਂ ਨੇ ਕੀ ਕਿਹਾ ਸੀ?
ਮੈਂ ਜੀ ਹੈ ਨਹੀਂ ਤੀ ਉਸ ਟਾਈਮ ਜੀ, ਉੱਧਰ ਮੈਂ ਗਿਆ ਹੋਇਆ ਸੀ। ਮੇਰੇ ਫਿਰ ਡਾਕਟਰਾਂ ਨੇ ਤਾਂ ਫਿਰ ਇਹ ਬਾਂਹ ਬੂਹ ਤੋਂ ਇੱਥੋਂ ਜੋੜਤੀ ਜੀ, ਬਾਂਹ ਦਰਦ ਹੋਈ ਗਿਆ, ਨਹੀਂ ਲੋਟ ਹੋਇਆ ਜੀ। ਫਿਰ ਇਹ ਰੋਪੜ ਲੈ ਗਿਆ ਜੀ ਮੈਂ, ਮੇਰੀ ਭੂਆ ਦੇ ਮੁੰਡੇ ਨੇ ਫੌਜੀ ਦੀ ਜੀ, ਚਲੋ ਵਧੀਆ ਛੁੱਟੀ ਆਇਆ ਤੀ ਜੀ। ਮੈਂ ਹੈ ਨਹੀਂ ਉਸ ਟਾਈਮ, ਉਹਨਾਂ ਚੱਕ ਕੇ ਇਹ ਰੋਪੜ ਹਸਪਤਾਲ 'ਚ ਦਾਖਲ ਕਰਵਾਤਾ ਜੀ। ਉਹਨਾਂ ਨੇ ਰਾਡ ਪਾਤੀ ਤੀ ਜੀ, ਖਰਚਾ ਖੁਰਚਾ ਵਿਚਾਰੇ ਉਹਨਾਂ ਨੇ ਹੀ ਕਰਿਆ ਤੀ, ਫੌਜੀ ਬੰਦੇ ਨੇ ਆ ਕੇ ਕਰ ਲਿਆ ਜੀ, ਬਰੇਤੀ ਬਹੁਤ ਵਧੀਆ ਕਰਿਆ, ਮਦਦ ਕਰੀ ਜੀ ਮੇਰੀ, ਕੋਈ ਗੱਲ ਨਹੀਂ ਜੀ। ਆਹ ਮੁੜ ਕੇ ਜੀ ਆਹ ਮੇਰਾ ਦੇਖ ਲਓ ਜੀ ਕੀ ਹਾਲ ਪਿਆ, ਮੁੰਡੇ ਦੀ ਬਾਂਹ ਕਿਹੋ ਜਿਹੀ ਹੋ ਗਈ ਜੀ। ਹੁਣ ਘੱਟੋ ਘੱਟ 2 ਮਹੀਨੇ ਹੋ ਗਏ ਹੋਣਗੇ ਜੀ ਹੁਣ ਬਾਂਹ ਨੂੰ, 3 ਮਹੀਨੇ ਹੋ ਗਏ ਮੈਨੂੰ ਫਿਰਦੇ ਨੂੰ ਜੀ, ਮਗਰ 2 ਮਹੀਨੇ ਦੇ ਸੁੱਕਣ ਲੱਗ ਗਈ ਜੀ। ਹੁਣ ਮੈਨੂੰ ਪ੍ਰਾਈਵੇਟ ਵਾਲੇ ਦਾ ਕਹਿੰਦੇ ਆ, ਮੈਨੂੰ ਪ੍ਰਾਈਵੇਟ ਲੁਧਿਆਣੇ ਵਾਲਿਆਂ ਨੇ ਕਿਹਾ, ਖੰਨੇ ਵਾਲਿਆਂ ਨੇ ਕਿਹਾ 80, ਇੱਕ ਨੇ 1.5 ਲੱਖ ਰੁਪਈਆ ਮੰਗਿਆ, ਇੱਕ ਨੇ 80,000 ਰੁਪਈਆ ਮੰਗਿਆ। ਮੈਂ ਸਰਕਾਰ ਵੱਲੋਂ ਇਹ ਕਹਿੰਦਾ ਵੀ ਜਦ ਸਰਕਾਰੀ ਵਾਲੇ ਇਲਾਜ ਨਹੀਂ ਕਰਦੇ ਹੈਗੇ ਜੀ, ਫਿਰ ਪ੍ਰਾਈਵੇਟ ਵਾਲੇ ਕਦੇ ਕਰਦੇ ਨਹੀਂ ਇਲਾਜ ਜੀ? ਮੈਨੂੰ ਇਹ ਤਾਂ ਦੱਸੋ ਜੀ, ਸਰਕਾਰ ਪ੍ਰਾਈਵੇਟ ਵਾਲੇ ਇਲਾਜ ਕਰਦੇ ਨੇ ਜੀ, ਮੈਨੂੰ ਸਰਕਾਰੀ ਵਾਲੇ ਕਦੇ ਨਹੀਂ ਕਰਦੇ ਜੀ। ਸਾਰਾ ਪ੍ਰੂਫ ਪਿਆ ਜੀ, ਮੈਂ ਝੂਠ ਨਹੀਂ ਬੋਲਦਾ। ਹਾਂ ਮੰਨਦਾ ਜੇ ਕੋਈ ਮੇਰੀ ਗਲਤੀ ਆ ਜਾਂ ਮੈਂ ਕੋਈ ਚੀਜ਼ ਦਾ ਗਲਤ ਕੰਮ ਕਰਦਾ ਹੋਊਗਾ, ਮੇਰਾ ਪਿੰਡ ਸਲਾਣਾ, ਕਮਲਜੀਤ ਕੈਪਟਨ ਆ, ਮੇਰਾ ਸਲਾਣਾ ਪਿੰਡ ਆ, ਮਲੋਹ ਦੇ ਕੋਲ ਜਾਂ ਮਰਜ਼ੀ ਇਨਕੁਆਰੀ ਕਰਕੇ ਪਤਾ ਕਰ ਸਕਦਾ ਵੀ ਇਹ ਕਿਹੋ ਜਿਹਾ ਪਰਿਵਾਰ ਆ, ਕੀ ਕੀ ਕੁਛ ਕਰਦਾ ਇਹ, ਸਾਰਾ ਤੁਹਾਨੂੰ ਪਿੰਡ ਹੀ ਦੱਸ ਦੂਗਾ ਜੀ। ਮੇਰੀ ਤਾਂ ਲੋੜ ਹੀ ਨਹੀਂ ਪੁੱਛਣ ਦੀ ਤੁਹਾਨੂੰ।
ਤੁਸੀਂ ਆਪ ਕੀ ਕੰਮ ਕਰਦੇ ਹੋ?
ਮੈਂ ਜੀ ਲੈਂਟਰਾਂ ਦੇ ਕੰਮ ਕਰਦਾ, ਮਜ਼ਦੂਰੀ ਉਹ ਕਰਦਾ ਜੀ ਮੈਂ ਤਾਂ।
ਤੁਸੀਂ ਹੁਣ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਤੁਹਾਡੀ ਵੀਡੀਓ ਨੂੰ ਸਰਕਾਰੀ ਨੁਮਾਇੰਦੇ ਵੀ ਦੇਖਦੇ ਹੋਣਗੇ, ਕਿਉਂਕਿ ਜਿਸ ਪੇਜ ਤੇ ਵੀਡੀਓ ਜਾਂਦੀ ਹੈ ਤਾਂ ਉੱਥੇ ਬਹੁਤ ਸਾਰੇ ਮੌਜੂਦਾ ਜਿਸ ਸਰਕਾਰ ਹੈ, ਪੰਜਾਬ ਸਰਕਾਰ ਹੈ ਜਿਹੜੀ, ਉਹਨਾਂ ਦੇ ਮੰਤਰੀ ਸਾਹਿਬਾਨ ਵੀ ਜੁੜੇ ਹੋਏ ਨੇ, ਉਹਨਾਂ ਦੇ ਵਿਧਾਇਕ ਵੀ ਜੁੜੇ ਹੋਏ ਨੇ, ਬਹੁਤ ਸਾਰੇ ਸੱਜਣ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਨੇ, ਉਹ ਇਸ ਪੇਜ ਤੇ ਮੌਜੂਦ ਨੇ ਤੇ ਤੁਹਾਡੀ ਵੀਡੀਓ ਕੋਈ ਨਾ ਕੋਈ ਜ਼ਰੂਰ ਦੇਖ ਰਿਹਾ ਹੋਊ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ ਜੀ, ਮੇਰੇ ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਇਹੀ ਹੱਥ ਨੂੰ ਸਾਡੇ ਪਰਿਵਾਰ ਵੱਲੋਂ ਹੀ ਤੁਹਾਨੂੰ ਸਿਰ ਝੁਕਾਵਾਂਗੇ ਜੀ, ਮੱਥਾ ਟੇਕਾਂਗੇ ਜਿਵੇਂ ਮਹਾਰਾਜ ਨੂੰ ਕਰਦੇ ਆ। ਇੱਕ ਤੁਹਾਨੂੰ ਹਾਂ ਚੈਲੰਜ ਦਿੰਦਾ ਜੀ, ਇੱਕ ਹਫ਼ਤੇ ਵਿੱਚ ਵਿੱਚ ਮੇਰੇ ਮੁੰਡੇ ਦੀ ਬਾਂਹ ਲੋਟ ਕਰ ਦਿਓ, ਜਾਂ ਮੇਰੇ ਕਿਤੇ ਦਾ ਕਿਤੋਂ ਮਰਜ਼ੀ ਕਰੋ, ਮੇਰੇ ਮੁੰਡੇ ਨੂੰ ਲੋਟ ਕਰੋ, ਜਾਂ ਕੋਈ ਮੇਰੀ ਆ ਕੇ ਸਹਾਇਤਾ ਕਰੇ। ਦੱਸੋ ਕੀ ਚੀਜ਼ ਇਹਦੀ ਇੱਕ ਹਫ਼ਤੇ ਬਾਅਦ 'ਚ ਹੀ ਫਿਰ ਮੈਂ ਆਪਣਾ ਕੋਈ ਮਰਜ਼ੀ ਕਰ ਸਕਦਾ, ਚਾਹੇ ਮੈਂ ਜਿੱਥੋਂ ਮਰਜ਼ੀ ਲਾ ਲਾ, ਕੋਈ ਕਿਸੇ ਨੂੰ ਮੈਂ ਕਿਸੇ ਨੂੰ ਮੈਂ ਗਲਤ ਨਹੀਂ ਬੋਲਦਾ ਹੈਗਾ, ਕਿਸੇ ਨੂੰ ਮੈਂ ਹੋਰ ਨਹੀਂ ਕਰਦਾ, ਪਰ ਜਿੱਦਣ ਵੋਟਾਂ ਨਹੀਂ ਆਉਣਗੀਆਂ ਉੱਦਣ ਫਿਰ ਮੈਂ ਮੇਰਾ ਪਰਿਵਾਰ ਦੱਸੂਗਾ ਜੀ। ਬਸ ਮੇਰੀ ਤਾਂ ਇਹੀ ਖੁਸ਼ੀ ਆ, ਬਸ ਇਹ ਨਹੀਂ ਮੈਂ ਚਾਹੁੰਦਾ ਜੀ। ਬਸ ਇਹ ਤੋਂ ਬਾਅਦ 'ਚ ਹੀ ਫਿਰ ਫੇਰ ਨਾ ਭਈ ਮੇਰੇ ਕੋਲ ਆਉਣ। ਇੱਕ ਹਫ਼ਤੇ ਮੇਰੇ ਕੋਲ ਇਲਾਜ ਬਣ ਗਿਆ, ਪ੍ਰਾਈਵੇਟ ਡਾਕਟਰ ਕਹਿੰਦੇ ਨੇ ਮੈਂ ਕੁਛ ਵੀ ਕਰ ਸਕਦਾ ਜੀ। ਬਸ ਸਰਕਾਰ ਵੱਲੋਂ ਦੇਖਣਾ ਚਾਹੁੰਦਾ ਵੀ ਮੇਰੀ ਮਦਦ ਕਰਦੇ ਨੇ ਕਿ ਨਹੀਂ ਕਰਦੇ ਨੇ ਜੀ। ਤੁਹਾਡੇ ਸਾਹਮਣੇ ਮੇਰਾ ਬੇਟਾ ਬੈਠਾ ਜੀ।
ਅਸੀਂ ਆਪਣੇ ਅਦਾਰੇ ਵੱਲੋਂ ਅਪੀਲ ਕਰਦੇ ਹਾਂ ਸਮਾਜ ਸੇਵੀ ਸੰਸਥਾਵਾਂ ਨੂੰ, ਸਰਕਾਰ ਨੂੰ ਵੀ ਕਿ ਇਸ ਨੌਜਵਾਨ ਦਾ ਇਲਾਜ ਕਰਾਇਆ ਜਾਵੇ। ਹਾਲਾਂਕਿ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦਾਅਵਾ ਕਰਦੀ ਸੀ ਕਿ ਅਸੀਂ ਸਿਹਤ ਸਹੂਲਤਾਂ ਹੋਣ ਜਾਂ ਖੇਡ ਸਹੂਲਤਾਂ ਹੋਣ, ਉਹਨਾਂ ਦੇ ਉੱਤੇ ਅਸੀਂ ਬਹੁਤ ਵੱਡੇ ਪੱਧਰ ਤੇ ਕਾਰਜ ਕਰਾਂਗੇ। ਤੇ ਸਾਡੇ ਅਦਾਰੇ ਵੱਲੋਂ ਪੰਜਾਬ ਸਰਕਾਰ ਨੂੰ ਅਪੀਲ ਹੈ ਤੇ ਤੁਸੀਂ ਵੀ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇਸ ਵੀਡੀਓ ਨੂੰ ਸਮਾਜ ਸੇਵੀ ਸੰਸਥਾਵਾਂ ਦੇਖ ਸਕਣ ਜਾਂ ਫਿਰ ਸਾਡੀਆਂ ਸਰਕਾਰੀ ਨੁਮਾਇੰਦੇ ਨੇ ਜਾਂ ਫਿਰ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਮੰਡਲ ਹੈ ਜਾਂ ਖੁਦ ਮੁੱਖ ਮੰਤਰੀ ਨੇ ਇਹ ਵੀਡੀਓ ਨੂੰ ਦੇਖਣ। ਤੇ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਗਰੁੱਪਾਂ ਦੇ ਵਿੱਚ ਤਾਂ ਜੋ ਇਸ ਬੱਚੇ ਦਾ ਭਵਿੱਖ ਸੁਰੱਖਿਅਤ ਹੋ ਸਕੇ। ਤੇ ਲਾਸਟ ਦੇ ਵਿੱਚ ਵੀਰ ਜੀ, ਤੁਸੀਂ ਆਪਣਾ ਨੰਬਰ ਬੋਲ ਦਿਓ ਤੇ ਆਪਣਾ ਜਿਹੜਾ ਪਿੰਡ ਹੈ, ਸ਼ਹਿਰ ਹੈ, ਕਿੱਥੇ ਦੇ ਤੁਸੀਂ ਰਹਿਣ ਵਾਲੇ ਹੋ, ਕਿਹੜੇ ਜ਼ਿਲ੍ਹੇ ਦੇ ਵਿੱਚ ਰਹਿੰਦੇ ਹੋ ਜੀ?
ਮੇਰਾ ਜੀ ਫਤਿਹਗੜ੍ਹ ਸਾਹਿਬ ਆ ਜ਼ਿਲ੍ਹਾ ਜੀ ਮੇਰਾ, ਤਹਿਸੀਲ ਮੇਰੀ ਅਮਲੋਹ ਆ ਜੀ, ਪਿੰਡ ਮੇਰਾ ਸਲਾਣਾ ਜੀ। ਅਤੇ ਮੈਂ ਇੰਨਾ ਦੁਖੀ ਹਾਂ ਜੀ, ਮੈਂ ਕਹਿੰਦਾ ਪੁੱਛ ਨਾ ਕੁਛ ਜੀ। ਜੇ ਮੇਰੇ ਜਿਹੜੇ ਜਿਹੜੇ 'ਤੇ ਮੇਰੇ 'ਤੇ ਦੁੱਖ ਪਿਆ ਜੀ, ਮੈਂ ਕਹਿੰਦਾ ਪਰਮਾਤਮਾ ਕਿਸੇ 'ਤੇ ਪਾਵੇ ਨਾ ਜੀ। ਕਿਹੜੇ ਹਾਲਾਤ ਮੈਨੂੰ ਪਿੰਡ ਨੇ ਬਚਾਇਆ, ਸਹਿਯੋਗ ਕਿੰਨਾ ਕਰਿਆ। ਬਸ ਮੈਂ ਕਹਿੰਦਾ ਜੀ ਹੁਣ ਮੇਰੇ ਮੁੰਡੇ ਦੀ ਬਾਂਹ ਇੱਕ ਵਾਰ ਲੋਟ ਹੋ ਜੇ, ਮੈਂ ਸ਼ੁਕਰਗੁਜ਼ਾਰ ਦਾ ਜੀ ਇਹਨਾਂ ਦਾ, ਬਸ ਸਰਕਾਰ ਦਾ ਜੀ।
ਇੱਕ ਵਾਰ ਤੁਸੀਂ ਆਪਣਾ ਨੰਬਰ ਜ਼ਰੂਰ ਬੋਲ
ਮੇਰਾ ਨੰਬਰ ਹੈ ਜੀ 98550 ਜੀ 37144 ਜੀ। ਦੁਬਾਰਾ ਜੀ ਫੇਰ ਦੱਸ ਦਿੰਦਾ, ਮੇਰਾ ਨੰਬਰ 98550 ਜੀ 37144 ਜੀ।
ਦਿਓ। ਬਾਈ ਹੋਰਾਂ ਨੇ ਨੰਬਰ ਬੋਲਤਾ ਤੇ ਸਕਰੀਨ ਦੇ ਨੀਚੇ ਵੀ ਇਹਨਾਂ ਦਾ ਨੰਬਰ ਅਸੀਂ ਚਲਾ ਦਾਂਗੇ ਤੇ ਫਲੈਸ਼ ਦੇ ਵਿੱਚ ਕਰ ਦੇਵਾਂਗੇ ਤੇ ਤੁਸੀਂ ਇਹਨਾਂ ਦੇ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ। ਜਿਸ ਤਰੀਕੇ ਦੇ ਨਾਲ ਵੀ ਇਹਨਾਂ ਨੂੰ ਮਦਦ ਦੀ ਜ਼ਰੂਰਤ ਹੈ ਤਾਂ ਇਹਨਾਂ ਦੇ ਨਾਲ ਜ਼ਰੂਰ ਸੰਪਰਕ ਕੀਤਾ ਜਾਵੇ ਤੇ ਇਸ ਨੌਜਵਾਨ ਦੀ ਜ਼ਰੂਰ ਬਾਂਹ ਫੜੀ ਜਾਵੇ ਇਸ ਬੱਚੇ ਦੀ, ਤਾਂ ਜੋ ਇਸ ਬੱਚੇ ਦਾ ਭਵਿੱਖ ਹੈ ਜਿਹੜਾ ਸੁਰੱਖਿਅਤ ਹੋ ਸਕੇ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਸ਼ਖਸੀਅਤ ਨੂੰ ਲੈ ਕੇ, ਹੋਰ ਮੁੱਦੇ ਨੂੰ ਲੈ ਕੇ ਮੁਲਾਕਾਤ ਹੋਵੇਗੀ। ਉਦੋਂ ਤੱਕ ਦਿਓ ਆਗਿਆ, ਧੰਨਵਾਦ।